ਕਿਆ ਚੀਜ਼ ਬਣਾਈ ਹੈ।
ਕੌਣ ਜਵਾਕਾਂ ਨੂੰ ਲੈਣਾ?
ਜਵਾਕਾਂ ਨੂੰ ਲੈਣਾ ਹੈ ਤੇ ਤੂੰ ਕੀ ਹੈ? ਤੇ ਫਸਲਾਂ ਲਹਿਰਾ ਰਹੀਆਂ। ਸਾਰੀ ਗੱਠਾਂ ਵਾਲੀ ਵੱਡੀ ਮਸ਼ੀਨ ਹੈ ਇਹ, ਐਤਕੀ ਸਾਰੀ ਆਪਣੇ ਪਿੰਡ ਹੀ ਚੱਲਣੀ ਹੈ ਜਾਂ ਪਿੰਡ ਦੇ ਆਸੇ-ਪਾਸੇ ਚੱਲਣੀ ਹੈ। ਤੇ ਆਹ ਜੋ ਕਿ ਤੁਹਾਨੂੰ ਥੱਲੋਂ ਦਿਖਾਉਣੇ ਆ। ਉਹ ਬੱਲੇ, ਉੱਚਾ ਹੀ ਬਹੁਤ ਆ, ਮੈਂ ਤਾਂ ਟਾਇਰ ਜਿੱਡਾ ਹੀ ਹੈ। ਸਾਈਡ ਆ ਥੋੜਾ ਜਿਹਾ ਨਾ ਇਹ ਵੀ ਯਾਰ, ਜੇ ਉਹਨੂੰ ਦਿਲ ਤੇ ਸੱਟ ਵੱਜੀ ਨਾ, ਦਿਲ ਟੁੱਟਿਆ ਤਾਂ ਮਾੜਾ ਜਿਹਾ ਉਦਾਸ ਰਹਿਣ ਲੱਗ ਗਿਆ ਪਾਲਾ। ਉਹ ਵੀ ਖੜਾ ਨਾਲ, ਉਹ ਵੇਖੋ ਜਵਾਕ ਲੱਗਦਾ ਇਹਦਾ। ਐਤਕੀ ਲਵਪ੍ਰੀਤ ਦਾ ਵਿਆਹ ਆਊਗਾ ਤੇ ਮੈਨੂੰ ਇਹਨੇ ਕਹਿਤਾ ਭਾਈ ਕੱਪੜੇ ਸਵਾ ਲਾ ਪਹਿਲਾਂ ਹੀ। ਕਿਉਂ ਲਵਪ੍ਰੀਤ? ਪਿੱਛੇ ਵੇਖੋ ਕਿੰਨਾ ਮਤਲਬ ਤਾਰਾਂ ਤੂਰਾਂ ਦਾ ਕਿੰਨਾ ਜੁਗਾੜਖਾਨਾ। ਮਤਲਬ ਬੰਦਾ ਆਪਦੇ ਘਰੇ ਮਿਸਤਰੀ ਲਾ ਲੇ ਤਾਂ ਸਮਝ ਲਓ ਵੀ ਵਿਆਹ ਦੀਆਂ ਨਿਸ਼ਾਨੀਆਂ ਹੁੰਦੀਆਂ। ਮੀਆਂ ਬੀਵੀ ਫੋਟੋਆਂ ਖਿਚਾਉਂਦੇ ਹੁੰਦੇ ਆ, ਸਪੈਸ਼ਲ ਜਾਂਦੇ ਆ ਇਹ ਥਾਂ ਭਾਲਣ। ਬੱਲ ਬੁੱਲ ਵੇਖੋ ਕਿੱਡੀ ਸੋਹਣੀ ਲੱਗਦੀ ਹੈ।
ਅਸੀਂ ਤਾਂ ਉਹਦੇ ਭਰਾਵਾਂ ਨੂੰ ਲੈਣਾ ਸੀ ਜੀ।
ਅੱਛਾ, ਕਿਹੜਾ ਤੇਰਾ ਭਰਾ ਜਿਹੜਾ ਮਗਰ ਬੈਠਾ?
ਨਹੀਂ ਜੀ, ਆਹ ਤਾਂ ਉਹਦਾ ਭਰਾ ਜੀ।
ਹਾਂ,
ਉਹਦਾ ਨੇ ਵੀ ਮੈਨੂੰ ਹੌਲਾ ਦੇ ਦੇ ਤੂੰ ਆਹ ਕਰ ਲਾ।
ਅੱਛਾ ਉਹ ਤੇਰਾ ਭਰਾ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਤੇ ਰੱਖਣ ਜੀ। ਤੇ ਮੈਂ ਇਸ ਟਾਈਮ ਬੈਠਾ ਜੀ ਜਹਾਜ਼ ਤੇ। ਜਹਾਜ਼ ਤੁਸੀਂ ਵੇਖ ਹੀ ਲਿਆ ਪਹਿਲਾਂ ਵਾਲੀ video 'ਚ। ਉਹ ਬੱਲੇ ਬੱਲੇ, ਬੇਲਰ ਦਾ ਕੰਮ ਚੱਲੀ ਜਾਂਦਾ ਇੱਧਰ। ਇਹਨੂੰ ਹੋਣ ਦੇ ਸੈੱਟ, ਫਿਰ ਇਹ ਬਾਂਹ 'ਚ ਚਲਾਵਾਂਗੇ ਜਦੋਂ, ਫਿਰ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਇਹਦੇ ਬਾਰੇ, ਕੀ ਸਿਸਟਮ ਹੈ ਕੀ ਨਹੀਂ। ਤੇ ਬਾਕੀ ਜਿਹੜਾ ਇਹ ਮਸ਼ੀਨ ਹੈ ਸਾਰੀ ਗੱਠਾਂ ਵਾਲੀ ਵੱਡੀ ਮਸ਼ੀਨ ਹੈ, ਇਹ ਐਤਕੀ ਸਾਰੀ ਆਪਣੇ ਪਿੰਡ ਹੀ ਚੱਲਣੀ ਹੈ ਜਾਂ ਪਿੰਡ ਦੇ ਆਸੇ-ਪਾਸੇ ਚੱਲਣੀ ਹੈ। ਪਹਿਲਾਂ ਪਿੰਡ ਤਾਂ ਨਹੀਂ ਚਲਾਈ, ਪਹਿਲਾਂ ਜਿਹੜੀ ਮਤਲਬ ਇਹਦੀ ਖਰੀਦਦਾਰੀ ਸੀ ਉਹ ਸਹੀ ਨਹੀਂ ਹੁੰਦੀ ਸੀ, ਬਈ ਪਰਮੀਤ ਦੱਸਦਾ ਸੀਗਾ ਵੀ ਐਤਕੀ ਆਦਾ ਵੀ ਗੱਲਬਾਤ ਹੋ ਗਈ ਹੈ ਸਾਰੀ, ਖਰੀਦਦਾਰੀ ਸਹੀ ਹੋਊਗੀ, ਦੋਨੇ ਵੱਡੀਆਂ ਮਸ਼ੀਨਾਂ ਇੱਥੇ ਚੱਲਣਗੀਆਂ ਆਪਣੇ ਪਿੰਡ ਦੇ ਆਸੇ-ਪਾਸੇ ਜਾਂ ਆਪਣੇ ਪਿੰਡ ਦੇ ਵਿੱਚ। ਬਾਕੀ ਅੱਠ ਨੌ ਮਿੰਟਾਂ ਦੇ ਵਿੱਚ ਵਿੱਚ ਇੱਕ ਕਿੱਲਾ ਇਹ ਮਤਲਬ ਜਿਹੜਾ ਗੱਠਾਂ ਦਾ ਬਣਾ ਦਿੰਦੀ ਹੈ, ਤੇ ਮੈਨੂੰ ਲੱਗਦਾ ਪੰਜ ਤੋਂ ਛੇ ਗੱਠਾਂ ਬਣਾਉਂਦੀ ਹੈ ਕਿੱਲੇ ਚੋਂ। ਤੇ ਲੋਡਰ ਲੂਡਰ ਇਹਨਾਂ ਨੇ ਬਹੁਤ ਕਰ ਰੱਖੇ ਐਤਕੀ, ਤਾਂ ਕਰਕੇ ਸਾਰਾ ਸਿਸਟਮ ਓਕੇ ਹੈ ਵੀ ਮਤਲਬ ਛੇਤੀ ਛੇਤੀ ਬਾਣ ਵੀ ਖਾਲੀ ਕਰਦਿਆ ਕਰਨਗੇ, ਐਂ ਨਹੀਂ ਵੀ ਬਾਣ ਵਿੱਚ ਗੱਠਾਂ ਪਈਆਂ ਰਹਿਣਗੀਆਂ। ਤੇ ਮਤਲਬ ਗੱਠਾਂ ਬਣੀਆਂ ਤੇ ਨਾਲ ਦੀ ਨਾਲ ਤੁਹਾਡਾ ਬਾਣ ਖਾਲੀ। ਨਹੀਂ ਐਂ ਹੁੰਦਾ ਵੀ ਕਈ ਵਾਰੀ ਗੱਠਾਂ ਬਾਣ 'ਚ ਪਈਆਂ ਹੁੰਦੀਆਂ ਤੇ ਫਿਰ ਕਣਕ ਕਣੀਆਂ ਬੰਦਾ ਲੇਟ ਹੋਈ ਜਾਂਦਾ, ਪਰ ਐਤਕੀ ਹੁਣ ਉਹ ਸਿਸਟਮ ਹੈ ਨਹੀਂਗਾ, ਗੱਠਾਂ ਐਤਕੀ ਟਾਈਮ ਨਾਲ ਚੱਕੀਆਂ ਜਾਣਗੀਆਂ, ਇਹ ਗੱਲ ਜਮਾਂ ਕਲੀਅਰ ਹੈ। ਤੇ ਆਹ ਜੋ ਕਿ ਤੁਹਾਨੂੰ ਥੱਲੋਂ ਦਿਖਾਉਣੇ ਆ। ਉਹ ਬੱਲੇ, ਉੱਚਾ ਹੀ ਬਹੁਤ ਆ, ਮੈਂ ਤਾਂ ਟਾਇਰ ਜਿੱਡਾ ਹੀ ਹੈ। ਉਦੋਂ ਤਾਂ ਅੰਦਰ ਖੜਾ ਸੀ ਨਾ, ਅੱਜ ਬਾਹਰ ਹੈ। ਤੇ ਬਾਈ ਵਰਗੇ ਕੰਮ ਕੁਮ ਕਰੀ ਜਾਂਦੇ ਆ, ਫਿਰ ਹੁਣ ਟਾਈਮ ਰਹਿ ਗਿਆ ਥੋੜਾ। ਹਾਂ ਸੀ ਵੇਖੋ ਤੁਸੀਂ ਕਿਆ ਚੀਜ਼ ਬਣਾਈ ਹੈ। ਪਹਿਲਾਂ ਇਹੋ tractor ਆਪਾਂ ਨਾ ਕਈ ਵਾਰੀ ਗਾਣੇ ਗੁਣਿਆਂ 'ਚ ਦਿੰਦੇ ਹੁੰਦੇ ਸੀ ਤੇ ਬਾਹਰ ਜਾ ਕੇ ਸ਼ੂਟਿੰਗ ਕਰਦੇ ਸੀ। ਵੱਡੇ ਵੱਡੇ tractor, John Deere, New Holland ਆ ਸੀ। ਵੈਸੇ ਆਪਾਂ ਇਹਦੀ ਪੂਰੀ video ਆਪਣੇ YouTube channel ਦੇ ਉੱਤੇ ਪਈ ਹੈ, ਤੁਸੀਂ ਦੇਖ ਸਕਦੇ ਹੋ। ਵੇਖਿਓ ਇਹਨਾਂ ਕਿੱਡਾ ਰੋਹਬ ਹੈ। ਆਹ ਕੰਧ ਹੈ ਤੇ tractor ਵੇਖੋ ਕਿੰਨਾ ਉੱਚਾ ਹੈ। ਉਹ ਵੀ ਖੜਾ ਨਾਲ, ਉਹ ਵੇਖੋ ਜਵਾਕ ਲੱਗਦਾ ਇਹਦਾ। ਜਿਵੇਂ ਨਾ ਉਹ ਜਿਵੇਂ ਪਹਿਲਾਂ ਆਪਾਂ ਨਵੇਂ tractor ਲੈਂਦੇ ਸੀ, ਨਾਲੇ ਖਿਡੌਣਾ ਨਹੀਂ ਦਿੰਦੇ ਹੁੰਦੇ ਸੀ, ਜਿਵੇਂ ਓਰੀਜਨਲ ਹੁੰਦਾ ਸੀ ਪਰ ਹੁੰਦਾ ਖਿਡੌਣਾ ਸੀ ਉਹ, ਉਹ ਏਡਾ ਕੁ ਲੱਗਦਾ ਉਹ। ਆਹ ਹੈਗਾ ਜੀ ਇਕੱਠਾ ਕਰਨ ਵਾਲਾ, ਇਕੱਠਾ ਕਰਕੇ ਲਾਈਨ ਜਿਹੀ ਬਣਾ ਦਿੰਦਾ, ਉਦੋਂ ਬਾਅਦ ਫਿਰ ਇਹ ਚੱਕ ਲੈਂਦੀ ਮਸ਼ੀਨ। ਵੈਸੇ ਮੈਨੂੰ ਲੱਗਦਾ ਇਹ ਮਸ਼ੀਨ ਦਾ ਅੱਡ ਹੋਣਾ, ਪਰ ਇਹ ਵੀ ਚੱਲ ਜਾਂਦਾ। ਰਣਜੀਤ ਬਾਈ ਦੱਸਦਾ ਸੀ ਉੱਧਰ ਮੈਨੂੰ, ਆਪਣਾ ਪਰਮੀਤ ਬਾਈ। ਆਹ ਉਹ ਐਡਾ ਕੁ ਲੱਗਦਾ। ਤੇ ਆਹ ਦੇਖੋ, ਵਾਹ ਜੀ ਵਾਹ, ਦੇਖ ਲਓ ਕਿੰਨੇ ਜ਼ਿਆਦਾ ਮਤਲਬ ਦਿਮਾਗ ਤੇਜ਼ ਹੋ ਗਏ, ਕੀ ਕੁਛ ਆ ਗਿਆ। ਆਹ ਵੇਖੋ ਤੁਸੀਂ, ਇਹਦੀਆਂ ਫਿਰ ਮਸ਼ੀਨਰੀਆਂ ਵੀ ਅੱਡ ਆ tractor ਦੇ ਹਿਸਾਬ ਨਾਲ, ਸੰਦ ਵੀ ਅੱਡ ਹੈ। ਪਿੱਛੇ ਵੇਖੋ ਕਿੰਨਾ ਮਤਲਬ ਤਾਰਾਂ ਤੂਰਾਂ ਦਾ ਕਿੰਨਾ ਜੁਗਾੜਖਾਨਾ। ਕੱਲੀ ਕੱਲੀ ਚੀਜ਼ ਵੇਖ ਲਓ, ਧਿਆਨ ਨਾਲ ਸਮਝਣ ਵਾਲੀ ਹੈ। ਵਾਹ ਜੀ ਵਾਹ, ਬਾਰੇ ਨਿਆਰੇ ਜਾਈਏ। ਆਹ ਦੇਖੋ, ਤੇ ਹੁਣ ਤੁਹਾਨੂੰ ਉਹ ਦਿਖਾਉਣਾ ਇਹਦੇ ਵਿੱਚ ਦੀ ਗੱਠ ਨਿਕਲਦੀ, ਉਹਦਾ ਤੁਸੀਂ ਵੇਖੇ ਮੂੰਹ ਕਿੱਡਾ ਕੁ ਹੁੰਦਾ ਤੇ ਇਹਦਾ ਵੇਖੋ ਹੈ ਨਾ ਪੂਰਾ ਘੈਂਟ ਕੰਮ। ਸਿਲੰਡਰ ਵਾਲੇ ਵੀ ਆ ਗਏ। ਸਿਲੰਡਰ ਚਾਹੀਦਾ ਹੈ ਤਾਂ ਭਰਾ ਲਓ, ਭਰਾ ਲਓ। ਇੱਕ tractor ਉਹ ਖੜਾ ਤੇ ਇੱਕ ਆਹ ਖੜਾ। ਇੱਕ ਚੀਜ਼ ਹੋਰ ਸੀ ਤੁਹਾਨੂੰ ਦਿਖਾਉਣਾ, ਇੱਥੋਂ ਦਿਖ ਗਈ ਤਾਂ। ਇੱਧਰ ਵੀ ਸਟੋਰ ਕਰੀ ਬੈਠੇ, ਮਤਲਬ ਤੂੜੀ ਹੈ। ਕੰਮ ਤਕੜਾ ਹੀ ਹੁੰਦਾ ਸਾਡੇ ਪਿੰਡ, ਮਾੜਾ ਮੋਟੇ ਪੱਧਰ ਤੇ ਨਹੀਂ ਹੁੰਦਾ, ਵੱਡੇ ਪੱਧਰ ਤੇ ਹੁੰਦਾ ਕੰਮ ਪੂਰਾ। ਤੇ ਬਾਕੀ ਦੋਸਤੋ, ਇਹ ਦੂਆ ਮਹੀਨਾ ਆ ਰਿਹਾ ਅਕਤੂਬਰ ਦਾ, ਤੇ ਅਕਤੂਬਰ ਦੇ ਮਹੀਨੇ ਮੇਰਾ ਹੈਗਾ ਜਨਮ ਦਿਨ, ਤੇ ਨਾਲ ਹੀ ਸਾਡੇ ਰਿਸ਼ਤੇਦਾਰਾਂ ਦੇ, ਮੇਰੇ ਭਰਾਵਾਂ ਦੇ ਸਾਰਿਆਂ ਦੇ ਜਨਮ ਦਿਨ ਅਕਤੂਬਰ ਦੇ ਮਹੀਨੇ ਹੀ ਹੈ। ਤੇ ਅਕਤੂਬਰ ਦੇ ਮਹੀਨੇ ਇੱਕ ਗੱਲ ਹੋਰ ਹੈ, ਉਹ ਸਰਪ੍ਰਾਈਜ਼ ਆ ਤੁਹਾਡੇ ਵਾਸਤੇ, ਉਹ ਵੀ ਤੁਹਾਨੂੰ ਦੱਸਾਂਗੇ, ਦਿਖਾਵਾਂਗੇ। ਥੋੜ੍ਹਾ ਸਮਾਂ ਲੰਘਣ ਦਿਓ, ਦੇਣਾ ਰਹਿ ਗਿਆ ਸਾਰਾ ਹਫ਼ਤਾ ਰਹਿ ਗਿਆ। ਮੀਂਹ ਪੈ ਕੇ ਹਟਿਆ, ਧੁੱਪ 'ਚ ਹੀ ਮੀਂਹ ਪਈ ਗਿਆ। ਬਾਕੀ ਤੁਸੀਂ ਨਜ਼ਾਰਾ ਵੇਖ ਸਕਦੇ ਹੋ, ਮਾੜਾ ਮਾੜਾ ਮੀਂਹ ਪੈ ਰਿਹਾ, ਧੁੱਪ ਨਿਕਲੀ ਪਈ ਹੈ ਤੇ ਫਸਲਾਂ ਲਹਿਰਾ ਰਹੀਆਂ। ਆ ਸੀ, ਵਾਹ ਜੀ ਵਾਹ, ਕੁਦਰਤ ਨੂੰ ਕਰੀਬ ਤੋਂ ਦੇਖੋ ਤੁਸੀਂ, ਕਿਆ ਨਜ਼ਾਰਾ ਹੈ, ਮਨ ਨੂੰ ਸਕੂਨ ਮਿਲਦਾ। ਕੱਲ੍ਹ ਵੇਖ ਲਓ, ਕੱਲ੍ਹ ਬੱਦਲ ਬਣੇ, ਮੀਂਹ ਨਹੀਂ ਪਿਆ ਤੇ ਅੱਜ ਮੀਂਹ ਪੈ ਗਿਆ।
ਖੂਬਸੂਰਤੀ ਮੇਰੇ ਪਿੰਡ ਦੀ। ਇੱਥੋਂ ਤਾਂ ਐਂ ਲੱਗਦਾ ਨਾ ਵੀ ਪਤਾ ਨਹੀਂ ਕੀ ਚੀਜ਼ ਹੋਊਗੀ ਅੱਗੇ, ਹੈ ਸਾਰੀ ਇਕੱਲੇ ਜਿਹੜੇ ਛੱਪੜ ਚੁੱਗ ਰਹੇ ਆ। ਇਹਦਾ ਕਿਸੇ ਨੇ ਹੱਲ ਨਹੀਂ ਦੱਸਿਆ ਯਾਰ, ਦੱਸੋ ਜ਼ਰੂਰ ਜੇ ਕਿਸੇ ਨੂੰ ਪਤਾ ਤਾਂ, ਵੀ ਸਰ ਨਾ ਉੱਗਰਨ, ਪਾਣੀ ਮਾੜਾ ਮੋਟਾ ਸਾਫ਼ ਹੋ ਜੇ, ਕੋਈ ਤਰੀਕਾ ਹੈਗਾ ਤਾਂ ਕੇਲੀਆਂ ਤੋਂ ਬਿਨਾਂ। ਕੇਲੀਆਂ ਨਾਲ ਵੀ ਆਏਂ ਆ, ਵੀਹ ਸਿੱਟ ਤੋਂ ਤੇ ਕੇਲੀਆਂ ਹੋ ਜਾਂਦੀਆਂ, ਉਹ ਵੀ ਭਾਰੀ ਜਾਂਦਾ, ਐਵੇਂ ਜਾਨਵਰਾਂ ਦਾ ਮਤਲਬ ਰਹਿਣ ਸਹਿਣ ਬਣ ਜਾਂਦਾ। ਤੇ ਤਾਂ ਕਰਕੇ ਦੱਸਿਓ ਜ਼ਰੂਰ ਜੇ ਕਿਸੇ ਨੂੰ ਪਤਾ ਤਾਂ ਵੀ ਇਹਦਾ ਕੀ ਹੱਲ ਹੋ ਸਕਦਾ ਹੈ। ਬਾਕੀ ਐਤਕੀ ਅਸੀਂ ਆਖਾਂਗੇ ਪੰਚਾਇਤ ਨੂੰ ਵੀ ਇਹਦਾ ਕੋਈ ਹੱਲ ਕਰਿਆ ਜਾਵੇ। ਪਹਿਲੀ ਡਿਮਾਂਡ ਤਾਂ ਇਹੀ ਆ ਵੀ ਪਿੰਡ ਪਿੰਡ ਹੁਣ ਨਾ ਲੋਕ ਛੱਪੜਾਂ 'ਚ ਬਣਾਉਣ ਲੱਗੇ ਲੇਕ, ਵੀ ਸਾਡੇ ਪਿੰਡ ਵੀ ਕੋਈ ਇਹੋ ਜਿਹਾ ਕੋਈ ਹੋ ਜੇ ਤਾਂ ਸੋਨੇ ਤੇ ਸੁਹਾਗਾ ਹੋ ਜਾਊਗਾ। ਬਾਕੀ ਸਾਡੇ ਪਿੰਡ 'ਚ ਕੋਈ ਕਮੀ ਨਹੀਂ, ਪਰਮਾਤਮਾ ਦੀ ਕਿਰਪਾ ਨਾਲ ਸਭ ਕੁਝ ਵਧੀਆ ਹੈ। ਬਾਕੀ ਵੇਖਦੇ ਹਾਂ ਕੀ ਬਣਦਾ। ਬਾਕੀ ਲਵਪ੍ਰੀਤ ਉੱਧਰੋਂ ਆ ਰਿਹਾ ਹੈ, ਮੈਨੂੰ ਇੰਜ ਜਾਪਦਾ ਜਿਵੇਂ ਲਵਪ੍ਰੀਤ ਦਾ ਕੋਈ ਦਿਲ ਦੁਲ ਟੁੱਟਿਆ ਹੁੰਦਾ। ਟੈਂ ਟੈਂ ਟੈਂ। ਬਹੁਤ ਸਿਆਣਾ ਨੌਜਵਾਨ ਆ ਇਹ। ਤੇ ਬਾਕੀ ਐਤਕੀ ਲਵਪ੍ਰੀਤ ਦਾ ਵਿਆਹ ਆਊਗਾ ਤੇ ਮੈਨੂੰ ਇਹਨੇ ਕਹਿ ਤਾ ਭਾਈ ਕੱਪੜੇ ਸਵਾ ਲਾ ਪਹਿਲਾਂ ਹੀ। ਕਿਉਂ ਲਵਪ੍ਰੀਤ, ਪੱਕੀ ਗੱਲ ਹੈ? ਕਰਾ ਰਿਹਾ ਵਿਆਹ ਫਿਰ?
ਕਰਾ ਲਾਂਗੇ।
ਕਰਾ ਲਾਂਗੇ ਯਾਰ, ਕਿ ਦੱਸਦਾ ਵੀ ਕਰਾਉਣ ਨੂੰ ਦੱਸ ਕਿਵੇਂ ਆ ਤੂੰ? ਤੂੰ ਕੋਈ ਹੋਇਆ ਰਿਸ਼ਤਾ ਰੁਸ਼ਤਾ ਪੱਕਾ?
ਨਹੀਂ ਨਹੀਂ, ਹਜੇ ਤਾਂ ਨਹੀਂ, ਹਜੇ ਤਾਂ ਉਮਰ ਹੀ ਹੈ।
ਉਮਰ ਕਿਉਂ ਨਹੀਂ, ਕਿੰਨੇ ਕੁ ਸਾਲਾਂ ਦਾ ਹੋ ਗਿਆ?
ਛੋਟਾ ਹਜੇ।
ਕਿੰਨੇ ਦਾ ਹੋ ਗਿਆ? ਅਠਾਰਾਂ ਲੰਘ ਗਿਆ ਫਿਰ ਤਾਂ ਤੂੰ ਇਹ ਕਰਾ ਸਕਦਾ, ਅਠਾਰਾਂ ਪਲੱਸ ਹੈ।
ਹਾਂ।
ਹੋਰ ਵਧੀਆ? ਤੇ ਲਵ ਮੈਰਿਜ ਕਰਾਉਣੀ ਕਿ ਨਹੀਂ?
ਵਧੀਆ ਆਇਓ। ਨਹੀਂ, ਆਪਾਂ ਲਵ ਲੂਵ ਚ ਨਹੀਂ।
ਜਿਹੜੇ ਘਰਦੇ ਨੇ ਕਰਤਾ।
ਹੂੰ ਹੂੰ।
ਚੱਲ ਚੰਗੀ ਗੱਲ ਆ। ਕੀ ਆਦੀਆਂ ਵੋਟਾਂ ਫਿਰ?
ਵੋਟਾਂ ਬਣਾਵਾਂਗੇ ਸਰਪੰਚ ਆਪਦਾ।
ਚੱਲ ਚੰਗੀ ਗੱਲ ਆ, ਸਹੀ ਗੱਲ ਆ।
ਬਾਦਲ ਵਾਲਿਆਂ ਦਾ।
ਹੋਰ ਪਾਲਾ ਦਲਾਲ ਵਾਲਾ ਬੈਠਾ ਉਧਰ?
ਹੋਰ ਠੀਕ ਹੈ? ਹੋਰ ਬੱਲਾ ਜਲਾਲਪੁਰੀ।
ਨਾ ਯਾਰ, ਤੂੰ ਪੀ ਲਾ ਚਾਹ, ਮੈਂ ਪੀ ਲਈ, ਗੱਲ ਇੱਕੋ ਹੀ ਹੈ। ਪਾਲੇ ਦੀ ਵੀ ਕਿਸ ਟਾਈਮ ਰੇਟ ਪੂਰੀ ਮਸ਼ਹੂਰ ਹੁੰਦੀ ਸੀ, ਯਾਦ ਆ ਤੈਨੂੰ ਪਾਲੇ? ਸੈਡ ਆ ਥੋੜਾ ਜਿਹਾ ਨਾ ਇਹ ਵੀ ਯਾਰ, ਜਦੋਂ ਉਹਨੂੰ ਦਿਲ ਤੇ ਸੱਟ ਵੱਜੀ ਨਾ, ਦਿਲ ਟੁੱਟਿਆ ਤਾਂ ਮਾੜਾ ਜਿਹਾ ਉਦਾਸ ਰਹਿਣ ਲੱਗ ਗਿਆ ਪਾਲਾ। ਨਹੀਂ ਪਹਿਲਾਂ ਪੂਰਾ ਖੁਸ਼ ਹੁੰਦਾ ਸੀ। ਹੋਰ ਕਿੰਨਾ ਕੰਮ ਚੱਲੀ ਜਾਂਦਾ ਤੁਹਾਡੇ ਰਹਿ ਗਿਆ?
ਆਇਆ।
ਬਸ ਕਰੋ ਕੰਮ ਯਾਰ, ਮੈਂ ਤਾਂ ਕੰਮ ਜਾ ਕੇ ਆਉਣਾ ਕਿਤੇ।
ਚੱਲੀ ਜਾਂਦਾ ਸਿਸਟਮ।
ਵਾਹ ਜੀ ਵਾਹ ਲਵਪ੍ਰੀਤ ਬਈ, ਪਤਾ ਸਭ ਤੋਂ ਵੱਡੀ ਗੱਲ ਹੁੰਦੀ ਦੋਸਤੋ, ਜਦੋਂ ਨਾ ਮਤਲਬ ਬੰਦਾ ਆਪਦੇ ਘਰੇ ਮਿਸਤਰੀ ਲਾ ਲੇ ਤਾਂ ਸਮਝ ਲਓ ਵੀ ਵਿਆਹ ਦੀਆਂ ਨਿਸ਼ਾਨੀਆਂ ਹੁੰਦੀਆਂ। ਤੇ ਹੁਣ ਬੰਦਾ ਮੰਨ ਨਹੀਂ ਰਿਹਾ, ਪਰ ਮੈਨੂੰ ਪਤਾ ਲੱਗ ਗਿਆ ਗੁਪਤ ਸੂਤਰਾਂ ਦੁਆਰਾ ਵੀ ਲਵਪ੍ਰੀਤ ਦਾ ਐਤਕੀ ਵਿਆਹ ਪੱਕਾ ਹੀ ਹੈ। ਚਲੋ ਵਧੀਆ ਗੱਲ ਹੈ, ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ੇ। ਚਗਾਠਾਂ ਕਿਹੜੀਆਂ ਲੈ ਕੇ ਆਇਆ ਤੂੰ?
ਪੱਥਰ ਦੀਆਂ।
ਪੱਥਰ ਦੀਆਂ। ਕੀ ਰੇਟ ਪੈਂਦੀ ਦੀ ਚਗਾਠ ਪਈ ਇਹ?
ਇਹ ਉਹਦੇ ਨਾਲ ਸੌ ਦੋ ਸੌ ਸਸਤੀ ਪੈਂਦੀ ਹੈ।
ਅੱਛਾ
ਤੇ ਪਰ ਗੱਲ ਉੱਥੇ ਉਦੋਂ ਮਹਿੰਗੀ ਪੈ ਜਾਂਦੀ, ਚਾਰ ਸੌ ਫਿਟਿੰਗ ਵਾਲੇ ਲੈ ਜਾਂਦੇ।
ਅੱਛਾ, ਮਹਿੰਗੀ ਪੈ ਜਾਂਦੀ ਤੂੰ, ਪਰ ਉਹਨੂੰ ਸਿਉਂਕ ਵੀ ਨਹੀਂ ਪੈਂਦੀ ਨਾ।
ਹੂੰ। ਹਾਂ, ਖਰਾਬ ਨਹੀਂ ਹੁੰਦੀ, ਦੂਜੀਆਂ ਜਗ੍ਹਾ ਖਰਾਬ ਹੋ ਜਾਂਦੀ ਹੈ।
ਇੱਕ ਚੀਜ਼ ਹੋਰ ਵੇਖ ਯਾਰ, ਅੱਜ ਮੈਂ ਤੁਹਾਡਾ ਬਣਿਆ ਪਸ਼ੂਆਂ ਵਾਲਾ ਉੱਤੇ ਪਰਨਾਲਾ ਆਉਂਦਾ ਰਿਹਾ, ਮਾੜੇ ਘਾਹ ਉਗਰੇ ਹੈ ਨਾ।
ਹੂੰ। ਹੂੰ।
ਇਹ ਕੁਦਰਤੀ ਨਾ ਮਤਲਬ ਇਹੋ ਜਿਹੀ ਫੋਟੋ ਖਿਚਾਉਣ ਵਾਸਤੇ ਜਿਹੜੇ ਹੁਣ ਆਪਣੇ ਹੁੰਦੇ ਆ ਪ੍ਰੀ ਵੈਡਿੰਗ ਕਰਾਉਣੇ ਹੁੰਦੇ ਆਪਾਂ, ਜਿਹੜੇ ਮੀਆਂ ਬੀਵੀ ਫੋਟੋਆਂ ਖਿਚਾਉਂਦੇ ਹੁੰਦੇ ਆ, ਸਪੈਸ਼ਲ ਜਾਂਦੇ ਆ ਇਹ ਥਾਂ ਭਾਲਣਾ, ਫਿਰ ਉਹਦੇ ਥੱਲੇ ਫੋਟੋਆਂ ਖਿਚਾਉਂਦੇ ਆ।
ਹਾਂ। ਸਹੀ ਗੱਲ।
ਸਾਡੇ ਪਿੰਡ 'ਚ ਫ੍ਰੀ ਚਾਰਜ ਯਾਰ ਜਿਹਨੇ ਖਿਚਾਉਣੀ ਹੈਗਾ ਨੀ।
<laughs> ਆਪਣੇ ਘਰੇ ਨਾਲ।
ਹਾਂ ਘਰੇ ਆ ਨਾਲੇ ਲਵਪ੍ਰੀਤ ਦੇ ਤੇ ਜਮਾਂ ਫ੍ਰੀ 'ਚ ਹੈ। ਚੱਲ ਸ਼ੁਕਰੀਆ, ਮਿਲਦੇ ਆ ਫਿਰ, ਕਰ ਲਾ ਕੰਮ, ਧੰਨਵਾਦ।
ਓਕੇ।
ਮੈਂ ਉਹਨੇ ਬਾਹਰ ਦਾ ਰੌਣਕ ਮੇਲਾ ਵਹਿਣਾ ਤੇ ਅੱਖਾਂ ਨਾਲ ਜਿਹੜੀ ਖੂਬਸੂਰਤੀ ਹੈ ਕੁਦਰਤਾਂ ਨੂੰ ਨਿਹਾਰਦੇ ਆ। ਆਹ ਬੱਲ ਬੁੱਲ ਵੇਖੋ ਕਿੱਡੀ ਸੋਹਣੀ ਲੱਗਦੀ ਹੈ। ਪੜ੍ਹ ਕੇ ਆਏ ਓਏ? ਛੁੱਟੀ ਹੋ ਗਈ?
ਅਸੀਂ ਤਾਂ ਉਹਦੇ ਭਰਾਵਾਂ ਨੂੰ ਲੈਣਾ ਸੀਗੇ।
ਅੱਛਾ, ਅਹ ਕਿਹੜਾ ਤੇਰਾ ਭਰਾ ਜਿਹੜਾ ਮਗਰ ਬੈਠਾ ਹੈ?
ਨਹੀਂ ਜੀ, ਆ ਤਾਂ ਉਹਦਾ ਭਰਾ ਜੀ, ਉਹਦਾ ਨੇ ਵੀ ਮੈਨੂੰ ਹੌਲਾ ਦੇ ਦੇ ਤੂੰ ਆਹ ਭਰ ਲਾ।
ਹਾਂ। ਅੱਛਾ, ਉਹ ਤੇਰਾ ਭਰਾ ਹੈ। ਅੱਛਾ, ਦੋਨੇ ਭਰਾ ਮਤਲਬ ਚੇਂਜ ਕਰ ਲਏ। ਤੇ ਉਹ ਪਤਾ ਲੱਗਿਆ ਕੋਈ ਜਿਹੜਾ ਜਵਾਕ ਚੱਕਣ ਆਈ ਸੀ, ਗੱਲ ਸੁਣੀ ਸੀ ਤੁਸੀਂ?
ਹਾਂਜੀ, ਉਹ ਗੋ ਗੁਰਦੁਆਰੇ ਚ ਉਹ ਲੌਸਮੈਂਟ ਕੀਤੀ ਸੀ ਜੀ।
ਹਾਂ, ਤੇ ਪਤਾ ਲੱਗਿਆ ਉਹ ਬੰਦੇ ਸੱਚੀ ਸੀਗੇ ਕਿ ਐ ਮਾਰੀ ਜਾਂਦੇ ਆ?
ਪਤਾ ਨਹੀਂ ਸੰਤ।
ਦੇਖੇ ਨਹੀਂ ਤੁਸੀਂ? ਤੁਸੀਂ ਨਹੀਂ ਦੇਖੇ ਪਤਾ? ਇਹ ਤਾਂ ਮੈਨੂੰ ਲੱਗਦਾ ਯਾਰ ਮੈਡਮ ਨੇ ਕੁੱਟਿਆ ਹੁੰਦਾ ਜਿਵੇਂ ਹੈ।
ਇਹ ਇਹਦਾ ਦਿਮਾਗ ਨੂੰ।
ਅੱਛਾ, ਚੱਲ ਕੋਈ ਨਹੀਂ, ਪੜ੍ਹ ਲਓ, ਦੱਬ ਕੇ ਪੜ੍ਹਿਆ ਕਰੋ। ਚੰਗਾ ਫਿਰ, ਬਾਈ। ਨਹਾਤੇ ਸੀ ਮੀਂਹ 'ਚ ਅੱਜ?
ਹਾਂਜੀ ਨਾ।
ਕਿਵੇਂ ਆ ਓਏ?
ਹਾਂ।
ਕਿਵੇਂ ਐ?
ਠੀਕ ਆ, ਤੂੰ ਦੱਸ।
ਵਧੀਆ ਹੈ। ਕੀ ਕਰਦਾ ਫਿਰਦਾ?
ਕੌਣ ਹੀ ਜਵਾਕਾਂ ਨੂੰ ਲੈਣਾ ਏ।
ਉਹ ਜਵਾਕਾਂ ਨੂੰ ਲੈਣਾ ਹੈ? ਤੇ ਤੂੰ ਕੀ ਹੈ? ਤੂੰ ਵੀ ਜਵਾਕ ਹੀ ਹੈ। ਤੇ ਤੂੰ ਨਹੀਂ ਪੜ੍ਹਦਾ ਹੁੰਦਾ? ਤੂੰ ਨਹੀਂ ਪੜ੍ਹਦਾ?
ਮੈਂ ਛੇਵੀਂ ਚ ਆ।
ਅੱਛਾ, ਛੇਵੀਂ ਨੂੰ ਛੁੱਟੀ ਅੱਜ?
ਹਾਂਜੀ।
ਛੇਵੀਂ ਨੂੰ ਛੁੱਟੀ ਹੈ?
ਪੇਪਰ ਚੱਲੀ ਜਾਂਦੇ ਆ।
ਠੀਕ ਹੈ, ਠੀਕ ਹੈ, ਚੱਲ ਚੰਗਾ ਫਿਰ, ਚਾਹ ਚੁ ਪੀ ਲਓ ਘਰੇ ਜਾ ਕੇ। ਬਾਏ। ਇਹ ਜਵਾਕ ਸਾਡੇ ਪਿੰਡ ਦੇ। ਹੁਣ ਤਾਂ ਸਾਰੇ ਪਾਸੇ ਇਲੈਕਸ਼ਨ ਦਾ ਜ਼ੋਰ ਹੈ ਤੇ ਬਾਕੀ ਹੁਣ ਦੇਖੋ ਕੀ ਬਣਦਾ ਕੀ ਨਹੀਂ ਬਣਦਾ। ਅੱਜ ਮੰਨ ਲਓ ਵੀ ਤਰੀਕ ਹੋ ਗਈ, ਤੁਸੀਂ ਬਲੌਗ ਦੇਖੀ ਜਾਂਦੇ ਹੋਵੋਗੇ, ਅਠਾਈ ਉਨੱਤੀ ਤਰੀਕ ਹੋ ਗਈ ਅੱਜ ਮੈਨੂੰ ਲੱਗਦਾ, ਉਨੱਤੀ ਹੈ ਨਾ ਬਲੌਗ ਦੇ ਹਿਸਾਬ ਨਾਲ, ਤੇ ਚਾਰ ਤਰੀਕ ਲਾਸਟ ਹੈ ਕਾਗਜ਼ ਭਰਨ ਦਾ ਸਮਾਂ। ਤੇ ਕਾਗਜ਼ ਜਦੋਂ ਭਰਤੇ ਉਦੋਂ ਹੀ ਸਹੀ ਕਲੀਅਰ ਹੋਊਗਾ ਵੀ ਕਿੰਨੇ ਬੰਦੇ ਉੱਠ ਰਹੇ ਆ, ਕੀ ਸਿਸਟਮ ਹੈ ਸਾਰਾ ਤੇ ਕਿਹਦਾ ਪਲੜਾ ਭਾਰੀ ਹੈ। ਤੁਹਾਨੂੰ ਕੱਲੀ ਕੱਲੀ ਚੀਜ਼ ਸਾਡੇ YouTube channel ਤੇ ਦੇਖਣ ਨੂੰ ਮਿਲੂਗੀ, ਸਾਡੇ ਪਿੰਡਾਂ ਦੇ ਵਿੱਚ ਕੀ ਮਾਹੌਲ ਹੁੰਦਾ, ਕੀ ਸਿਸਟਮ ਹੁੰਦਾ ਮੈਂਬਰਾਂ ਦਾ, ਸਭ ਕੁਝ, ਕੋਈ ਸਰਬਸੰਮਤੀ ਹੁੰਦੀ ਹੈ ਕਿ ਨਹੀਂ ਹੁੰਦੀ ਕਿਸੇ ਮੈਂਬਰ ਤੇ। ਜਿਵੇਂ ਮੇਰੇ ਨਾਨਕੇ ਇਲੈਕਸ਼ਨ ਹੋਏ ਸੀਗੇ, ਉਹਨਾਂ ਨੇ ਵੀ ਢਾਈ ਢਾਈ ਸਾਲੀ ਸਰਪੰਚੀ ਕਰ ਲਈ ਸੀਗੀ, ਤੇ ਸਾਡੇ ਪਿੰਡ ਇਹ ਚੀਜ਼ ਤਾਂ ਹੋ ਨਹੀਂ ਸਕਦੀ। ਬਾਕੀ ਥੋੜ੍ਹੇ ਦਿਨ ਰੁਕੋ, ਕੋਈ ਚਾਰ ਪੰਜ ਦਿਨ, ਫਿਰ ਤੁਹਾਨੂੰ ਅਪਡੇਟ ਦਿੰਦੇ ਆ। ਤੇ ਸਾਡੇ ਪਿੰਡਾਂ ਦੇ ਸਰਪੰਚ ਹੀ ਵੇਖੋ ਯਾਰ, ਮੇਲਾ ਲੱਗ ਜਾਂਦਾ ਹੁੰਦਾ ਪਹਿਲਾਂ ਤਾਂ, ਐਤਕੀ ਪਤਾ ਲੱਗ ਜੂਗਾ।